ਡੈਡੀ ਜੀ, ਮੈਂ ਤੇਲ ਵੀ ਲਾਤਾ ਸੀ ਪਰੌਂਠਿਆਂ ਤੇ ਤੇ ਨਾਲ ਮੱਖਣੀ ਆ, ਕਿਤੇ ਬੀਪੀ ਨਾ ਵੱਧ ਜੇ।
ਨਹੀਂ, ਕੋਈ ਗੱਲ ਨਹੀਂ, ਗੋਲੀ ਖਾ ਲਾਂਗੇ, ਸਵਾਦ ਤੇ ਲਾ ਲਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਿਮਰਨ ਫੂਡ ਵਲੌਗ ਚੈਨਲ ਤੇ ਬਣਨਗੇ ਜੀ ਆਲੂ ਵਾਲੇ ਪਰੌਂਠੇ। ਤਾਂ ਚਲੋ ਕਰਦੇ ਹਾਂ ਤਿਆਰੀ। ਪਾਣੀ ਆਟੇ ਵਿੱਚ ਪੈ ਚੁੱਕਿਆ ਤੇ ਆਟਾ ਜਿਹੜਾ ਗੁੰਨ ਕੇ ਆਪਾਂ ਹੁਣ ਤਿਆਰ ਕਰ ਲੈਂਦੇ ਹਾਂ। ਸਿਆਲ ਦਾ ਮੌਸਮ ਆ ਤੇ ਹੁਣ ਡਿਮਾਂਡ ਜਿਹੜੀ ਆ ਉਹ ਵੱਧ ਜਾਣੀ ਆ, ਕਦੀ ਪਰੌਂਠੇ ਆਲੂ ਵਾਲੇ ਤੇ ਕਦੀ ਗੋਭੀ ਵਾਲੇ ਪਰੌਂਠੇ ਤੇ ਕਦੀ ਮੂਲੀਆਂ ਵਾਲੇ। ਸਾਰਾ ਸਿਆਲ ਬਸ ਹੁਣ ਖਾ ਖਾ ਕੇ ਤੇ ਕੀ ਕਹਿੰਦੇ ਹੁੰਦੇ ਆ ਕਿ ਵਜ਼ਨ ਜਿਹੜਾ ਵਧਾ ਲੈਣਾ ਆ।
ਆਂਟੀ ਜੀ, ਅੱਜ ਕੀ ਬਣਨ ਲੱਗਾ? ਆਲੂ ਵਾਲੇ ਪਰੌਂਠੇ?
ਆਲੂ ਵਾਲੇ ਪਰੌਂਠੇ ਪੁੱਤ, ਤੁਹਾਡੀ ਪਸੰਦ।
ਸੋਹਣੇ ਸੋਹਣੇ ਸਵਾਦ ਜਿਹੇ ਬਣਾਇਓ।
ਛੁੱਟੀ ਵਾਲੇ ਦਿਨ ਤੁਹਾਨੂੰ ਨਾ ਇਹੀ ਕੰਮ ਹੁੰਦਾ ਵਾ।
ਛੁੱਟੀ ਵਾਲੇ ਦਿਨ ਫਿਰ ਖਾਣ ਨੂੰ ਜੀ ਕਰਦਾ ਵਾ, ਕਦੀ ਆਲੂ ਵਾਲੇ ਪਰੌਂਠੇ, ਕਦੀ ਮੈਗੀ ਬਣਾ ਲਈ, ਕਦੀ ਮਕਰੋਨੀ।
ਹੁਣ ਆਪਾਂ ਇਦਾਂ ਕਰੀਏ ਵੀ ਧਨੀਆ ਲਿਆਈਏ।
ਠੀਕ ਹੈ, ਚਲੋ।
ਆਟੇ ਨੂੰ ਢੱਕ ਕੇ ਰੱਖ ਦਿੰਨੇ ਆ।
ਹਾਂਜੀ।
ਡੈਡੀ ਜੀ ਨੇ ਪਾਣੀ ਲਾਤਾ, ਮੇਰੀਆਂ ਚੱਪਲਾਂ ਜਿਹੜੀਆਂ ਨਾ ਗਾਰੇ ਨਾਲ ਖਰਾਬ ਹੋ ਗਈਆਂ। ਮੇਥੀ ਧਨੀਆ ਤੇ ਲੈਂਦਾ।
ਚਲੋ ਕੋਈ ਨਹੀਂ।
ਪਾਲਕ ਤੇ ਧਨੀਆ ਜਿਹੜਾ ਵਾ ਉਹ ਆਪਾਂ ਹੁਣ ਧੋ ਕੇ ਲੈ ਆਂਦਾ ਆ ਤੇ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਹੁਣ ਸਿਆਲ ਦਾ ਮੌਸਮ ਆ, ਦਾਲਾਂ, ਚਣੇ ਵਗੈਰਾ ਵਗੈਰਾ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਅਸੀਂ ਬਿਲਕੁਲ ਨਹੀਂ ਖਾਣੀਆਂ, ਕਿਉਂਕਿ ਹੁਣ ਹਰੀਆਂ ਭਰੀਆਂ ਸਬਜ਼ੀਆਂ ਦਾ ਮੌਸਮ ਆ ਚੁੱਕਾ ਆ।
ਮੇਥੀ, ਪਾਲਕ, ਧਨੀਆ ਤੇ ਇੱਕ ਹੋਰ ਚੀਜ਼ ਨਵੀਂ ਆਪਾਂ ਅੱਜ ਪਰੌਂਠਿਆਂ ਦੇ ਵਿੱਚ ਪਾਉਣੀ ਆ। ਪਰੌਂਠੇ ਜਿਹੜੇ ਨਾ ਹਰੇ ਭਰੇ ਜਿਹੇ ਬਣਨੇ, ਵੇਖੀ ਕਿੰਨੇ ਸਵਾਦ ਲੱਗਦੇ ਆ। ਇਹਦੇ ਵਿੱਚ ਅਸੀਂ ਪਾਵਾਂਗੇ ਅੱਜ ਸਹਿਜਨ, ਜਿਹਨੂੰ ਮੋਰਿੰਗਾ ਵੀ ਕਹਿੰਦੇ ਆ। ਅਸਲ ਵਿੱਚ ਹੈਗੀਆਂ ਉਹ ਸੁਹੰਜਣਾ ਵਾ, ਠੀਕ। ਤੇ ਸੁਹੰਜਣਾ ਪਿੱਛੇ ਤੇ ਬੜਾ ਲੋਕੀ ਇਹਨਾਂ ਨੂੰ ਵਰਤਦੇ ਸੀਗੇ ਖਾਣੇ ਖੂਣੇ ਦੇ ਵਿੱਚ, ਇਹਨਾਂ ਦਾ ਅਚਾਰ ਵੀ ਪੈਂਦਾ ਸੀ ਮੂਲੀਆਂ ਦਾ। ਲੋਕ ਕਹਿੰਦੇ ਕਿ ਖਾਣਾ ਜਿਹੜਾ ਸਹੀ ਨਹੀਂ ਹੈਗਾ। ਆਪਾਂ ਜਿਹੜੇ ਇਹਦੇ ਮੋਰਿੰਗਾ ਦੇ ਪੱਤੇ ਆ ਨਾ, ਉਹ ਇਹਦੇ ਵਿੱਚ ਵਰਤਾਂਗੇ, ਬੜਾ ਫਾਇਦਾ ਉਹਨਾਂ ਦਾ।
ਠੀਕ।
ਹੂੰ ਕੈਮਰਾ ਲਾਗੇ ਕਰਕੇ ਦਿਖਾ। ਇਹ ਆ ਸਹਿਜਨ ਦੇ ਪੱਤੇ, ਸੁਹਾਂਜਣਾ ਦੇ। ਹੈ ਤੇ ਇਹਨਾਂ ਦੀਆਂ ਵੈਰਾਈਟੀਆਂ ਬਹੁਤ ਜ਼ਿਆਦਾ ਆ। ਮੇਰੇ ਕੋਲ ਉਹ ਵਾਲਾ ਬੂਟਾ ਵਾ ਜਿਹਦੀ ਮਤਲਬ ਮੈਡੀਸਨ ਵੀ ਤਿਆਰ ਹੁੰਦੀ ਆ, ਦਵਾਈ ਦੇ ਰੂਪ ਵਿੱਚ ਜਿਹੜਾ ਆ ਖਾਧਾ ਜਾਂਦਾ ਆ। ਇਹਨਾਂ ਪੱਤਿਆਂ ਨੂੰ ਸੁਕਾ ਕੇ ਨਾ, ਧੋ ਕੇ ਚੰਗੀ ਤਰ੍ਹਾਂ, ਤੇ ਇਹਨਾਂ ਦਾ ਜਿਹੜਾ ਪਾਊਡਰ ਤਿਆਰ ਕੀਤਾ ਜਾਂਦਾ ਵਾ।
ਹਾਂਜੀ। ਠੀਕ।
ਪਾਊਡਰ ਜਿਹੜਾ ਆਪਾਂ ਖਾ ਵੀ ਸਕਦੇ ਇਹਦਾ, ਤੇ ਬੜੇ ਇਹਦੇ ਫਾਇਦੇ ਆ।
ਠੀਕ।
ਕੈਲਸ਼ੀਅਮ, ਮੈਗਨੀਸ਼ੀਅਮ, ਫਾਈਬਰ, ਹਰ ਇੱਕ ਚੀਜ਼ ਇਹਦੇ ਵਿੱਚ ਪਾਈ ਜਾਂਦੀ ਆ।
ਠੀਕ ਹੈ ਤਾਈ।
ਬੱਚਿਆਂ ਨੂੰ ਉੱਦਾਂ ਜੇ ਦਈਏ ਨਾ ਪਾਊਡਰ,
ਹਾਂਜੀ।
ਉੱਦਾਂ ਨਹੀਂ ਉਹ ਖਾਂਦੇ। ਤੇ ਅਵਲ ਤੇ ਹਰ ਇੱਕ ਘਰ ਵਿੱਚ ਇਹ ਜਿਹੜਾ ਬੂਟਾ ਲਾਉਣਾ ਹੀ ਚਾਹੀਦਾ ਵਾ।
ਹਾਂਜੀ।
ਰੋਜ਼ ਦੇ ਰੋਜ਼ ਜਿਹੜੀ ਦਾਲ ਸਬਜ਼ੀ ਬਣਦੀ ਆ ਜਾਂ ਆਪਾਂ ਆਟਾ ਗੁੰਨਦੇ ਆ, ਇਹਨਾਂ ਪੱਤਿਆਂ ਨੂੰ ਇਹਦੇ ਵਿੱਚ ਜ਼ਰੂਰ ਵਰਤੋ, ਕਿਉਂਕਿ ਬਹੁਤ ਜ਼ਿਆਦਾ ਫਾਇਦਾ ਇਹਨਾਂ ਦਾ।
ਇਹ ਸਾਡੇ ਸਰੀਰ ਨੂੰ ਵੀ ਵਧੀਆ ਰੱਖਦੇ ਆ।
ਬੇਟਾ, ਇਹ ਸਰੀਰ ਨੂੰ ਵਧੀਆ ਰੱਖਦੇ ਆ। ਮੈਂ ਮਤਲਬ ਕਿ ਖੁਦ ਇਹਦਾ ਜਿਹੜਾ ਇਸਤੇਮਾਲ ਕਰਨ ਡਈ ਆ ਤੇ ਬਹੁਤ ਹੀ ਜ਼ਿਆਦਾ ਫਾਇਦਾ ਵਾ ਸਾਨੂੰ।
ਠੀਕ ਆ।
ਆ ਕੈਲਸ਼ੀਅਮ ਦੀ ਗੋਲੀ ਵਗੈਰਾ ਖਾਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਤਾਈ ਜੀ।
ਹੂੰ ਇਹਦੇ ਨਾਲ ਜਿੱਦਾਂ ਯੂਰੀਆ ਹੋ ਗਿਆ, ਹੋਰ ਕਈ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਵਾ ਨਾ, ਸਾਰਿਆਂ ਤੇ ਹੀ ਕੰਮ ਕਰਦਾ ਵਾ।
ਹਾਂਜੀ।
ਇਹਨੂੰ ਆਪਾਂ ਇੱਦਾਂ ਹੀ ਵਰਤ ਲੈਣਾ ਹੁੰਦਾ ਵਾ। ਠੀਕ ਆ, ਸਪੈਸ਼ਲ ਬੂਟਾ ਲਾਇਆ ਹੈ ਮੈਂ। ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਵਾ ਉਹ ਕੱਟ ਕੇ ਲੈਣੀਆਂ ਪਾ। ਪਰੌਂਠੇ ਜਿਹੜੇ ਤਿੱਖੇ ਜਿਹੇ ਬਣਾਉਣੇ ਆ,
ਠੀਕ।
ਖਾਣ 'ਚ ਵੀ ਸਵਾਦ ਲੱਗਣ। ਹਰੀ ਮਿਰਚ, ਅਦਰਕ, ਪਿਆਜ਼ ਰਹਿਣ ਦੇ, ਉਹ ਨਿਚੋੜ ਕੇ ਪਾਉਣੇ ਪੈਣੇ ਆ। ਅਦਰਕ ਜਿਹੜਾ ਮੈਂ ਬਰੀਕ ਬਰੀਕ ਕੱਟ ਕੇ ਪਾਉਣਾ ਵਾ, ਨਾ ਤੇ ਇਹਨੂੰ ਕੁੱਟ ਕੇ ਪਾਉਣਾ ਤੇ ਨਾ ਹੀ ਮਿਕਸੀ ਵਿੱਚ।
ਠੀਕ।
ਇੱਦਾਂ ਜਦੋਂ ਦਾੜ ਥੱਲੇ ਹੁੰਦਾ ਨਾ, ਬੜਾ ਸਵਾਦ ਆਉਂਦਾ।
ਹਾਂਜੀ। ਨਵੀਂ ਵੀ ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਵੀਂ ਨੂੰ ਵੀ ਹੁਣ ਨਵੀਂ ਦੀ ਨੀਂਦ ਪੂਰੀ ਹੋ ਗਈ ਕਿ ਜਾਂ ਕਿਤੇ ਉਹ ਜਾ ਕੇ ਆਇਆ ਵਾ?
ਮੈਂ ਕਿਹਾ ਸੀ
ਕਿੱਥੇ ਗਿਆ ਸੀ?
ਬਾਬੇ ਦੇ ਮੇਰੇ ਕਿਤੇ ਨਿਕਲਿਆ ਸੀ।
ਪੁੱਤ, ਅਜੇ ਤਾਂ ਤੁਸੀਂ ਤਿਆਰ ਵੀ ਨਹੀਂ ਹੋਏ।
ਨਹੀਂ, ਉਹ ਤਾਂ ਵੇਖ ਕੇ ਆਈ ਸੀ ਨਾ, ਤਿਆਰ ਹੋਣਾ, ਅਰਦਾਸ ਹੋਣੀ।
ਹੂੰ ਠੀਕ ਆ। ਠੀਕ ਆ। ਆਲੂ ਵਾਲੇ ਪਰੌਂਠੇ ਜਿਹੜੇ ਨਾ ਜ਼ਿਆਦਾਤਰ ਡੈਡੀ ਜੀ ਨੂੰ ਹੀ ਪਸੰਦ ਆ। ਜਦੋਂ ਵੀ ਹਰ ਸੰਡੇ ਇੱਥੇ ਆਉਣਾ ਹੁੰਦਾ, ਉਹਨਾਂ ਨੇ ਕਹਿਣਾ ਹੀ ਹੁੰਦਾ ਕਿ ਤੁਸੀਂ ਆਲੂ ਵਾਲੇ ਪਰੌਂਠੇ ਬਣਾ ਕੇ ਖਵਾਓ।
ਹਾਂਜੀ।
ਹਾਂਜੀ। ਹੈਂ,
ਨਾਨੂ ਨੂੰ ਹਮੇਸ਼ਾ ਹੀ ਆਲੂ ਵਾਲੇ ਪਰੌਂਠੇ, ਜਦੋਂ ਮੇਰੀ ਤਾਈ ਨੇ ਆਉਣਾ ਨਾ ਨਾਨਕੇ, ਉਦੋਂ ਹੀ ਨਾਨੂ ਨੇ ਕਹਿਣਾ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ।
ਨਾਨਕੇ ਵੀ ਫਿਰ ਤੁਹਾਨੂੰ ਪਤਾ ਕਿ ਹਰ ਸੈਚਰਡੇ ਸੰਡੇ ਆਉਣਾ ਹੀ ਪੈਂਦਾ ਵੀਡੀਓ ਕਰਕੇ।
ਹਾਂਜੀ।
ਨਾਲ ਨਾਨਾ ਜੀ ਆਪਣਾ ਫਾਇਦਾ ਚੁੱਕ ਲੈਂਦੇ ਆ ਨਾ ਵੀ ਹੁਣ ਆਏ ਤੇ ਹੈਗੇ, ਮੰਮੀ ਜੀ ਕੋਲੋਂ ਬਣਦੇ ਨਹੀਂ ਆ, ਹੋਰ ਹੀ ਕੰਮ ਹੀ ਨਹੀਂ ਖਤਮ ਹੁੰਦੇ।
ਹਾਂਜੀ।
ਹੂੰ ਆਲੂ ਉਬਾਲ ਕੇ ਮੈਂ ਸਵੇਰੇ ਸਵੇਰੇ ਹੀ ਰੱਖਤੇ ਸੀਗੇ, ਠੰਡੇ ਹੋ ਗਏ ਆ। ਡੈਡੀ ਜੀ ਨੂੰ ਆਵਾਜ਼ ਮਾਰਦੇ ਕਿ ਹੁਣ ਨਾਲ ਦੀ ਨਾਲ ਗਰਮ ਗਰਮ ਖਾ ਲੈਣ।
ਆਹ ਕੱਟੀ ਮੇਰੀ ਸਭ ਤੋਂ ਫੇਵਰੇਟ ਕੱਟੀ ਆ ਤੇ ਦੂਜੇ ਨੰਬਰ ਤੇ ਆ ਹੁੰਦੀ ਆ। ਨਾਨੀ ਮੰਮਾ, ਇਹਨਾਂ ਦਾ ਨਾਮ ਕੀ ਆ?
ਨਾਮ ਆਮ ਤੇ ਇੱਕ ਦਾ ਨਾਮ ਆ ਮੰਗੋ, ਇੱਕ ਦਾ ਨਾਮ ਆ ਸ਼ੁਕਰੀਆ।
ਸ਼ੁਕਰੀਆ। ਇਹ ਕਿੱਦਾਂ ਦਾ ਨਾਂ ਰੱਖਿਆ ਮੰਮੀ ਜੀ?
ਇਹ ਸ਼ੁੱਕਰਵਾਰ ਹੋਈ, ਮੈਨੂੰ ਪਤਾ ਚੱਲ ਗਿਆ।
ਇਹ ਸ਼ੁੱਕਰਵਾਰ ਜੰਮੀ ਸੀ ਨਾ, ਤੇ ਉਹ ਜੰਮੀ ਆ ਵੀ
ਅੱਛਾ,
ਮੰਗਲਵਾਰ।
ਮੰਗਲਵਾਰ, ਉਹਦਾ ਨਾਮ ਮੰਗੋ ਰੱਖਿਆ।
ਠੀਕ ਆ।
ਮੰਗੋ।
ਤੇ ਸਿੰਮਾ, ਤੂੰ ਆ ਉੱਥੇ ਚੁੱਲ੍ਹੇ ਤੇ ਕੰਮ ਕਰ ਲਾ। ਹਾਂ।
ਮੈਂ ਸੋਚਣ ਡਈ ਮੰਮੀ ਜੀ ਹੁਣ ਲੋਹ ਤੇ ਅੱਗ ਬਲੀ ਆ, ਇੱਥੇ ਬਣਾ ਦਿੰਨੀ। ਲੂਣ ਜਿਹੜਾ ਉਹ ਆਪਣੇ ਹਿਸਾਬ ਦੇ ਨਾਲ ਆਪਾਂ ਜਿੱਦਾਂ ਦਾ ਸਾਨੂੰ ਸਵਾਦ ਚਾਹੀਦਾ ਆ ਉਸ ਹਿਸਾਬ ਨਾਲ ਪਾ ਲੈਣਾ ਆਪਾਂ। ਨਾਲ ਥੋੜ੍ਹੀ ਜਿਹੀ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਨਾਲ ਹੀ ਇਹਦੇ ਵਿੱਚ ਜੀਰਾ। ਜ਼ਿਆਦਾਤਰ ਹੱਥਾਂ ਨਾਲ ਹੀ ਕ੍ਰਸ਼ ਕਰਦੇ ਆ ਮੰਤ।
ਹਾਂਜੀ।
ਹੂੰ ਆਲੂ ਹੁਣ ਆਪਣੇ ਜਿਹੜੇ ਨਾ ਇੱਕਦਮ ਕ੍ਰਸ਼ ਕਰਕੇ ਆਪਾਂ ਕਰ ਲਿਆ ਰੈਡੀ।
ਹਾਂਜੀ।
ਆਲੂ ਪੂਰੀ ਤਰ੍ਹਾਂ ਉਬਲੇ ਹੋਣਗੇ ਨਾ ਵਧੀਆ, ਐਨ ਸੌਫਟ, ਫਿਰ ਪਰੌਂਠਾ ਬਣਾਉਣ ਲੱਗਾ ਮਾਸਾ ਪਰੇਸ਼ਾਨੀ ਨਹੀਂ ਆਉਂਦੀ। ਠੀਕ ਆ, ਚਲੋ
ਹਾਂਜੀ।
ਹੁਣ ਆਪਣਾ ਆਲੂ ਦੀ ਜਿਹੜੀ ਸਟਫਿੰਗ ਆ ਉਹ ਹੋ ਗਈ ਹੈ ਤਿਆਰ। ਦੇਰੀ ਨਾ ਕਰਦੇ ਹੋਏ ਹੁਣ ਪਰੌਂਠੇ ਬਣਾਏ ਜਾਣ। ਹੁਣ ਆਪਾਂ ਰੇਣੀ ਲਾ ਕੇ ਅੱਗ ਲੈਂਦੇ ਆ ਬਾਲ। ਇਹਨਾਂ ਨੂੰ ਅੱਗ ਛੇਤੀ ਲੱਗਣੀ ਓਦਾਂ।
ਇਹਨਾਂ ਨੂੰ ਕਿੱਦਾਂ ਆਂਟੀ ਅੱਗ ਛੇਤੀ ਲੱਗ ਸਕਦੀ?
ਇਹ ਪੁੱਤ ਥੋੜ੍ਹੇ ਜਿਹੇ ਹੌਲੇ ਜਿਹੇ ਹੋ ਜਾਂਦੇ ਆ ਨਾ ਸੁੱਕ ਕੇ।
ਠੀਕ ਆ।
ਇੱਥੇ ਕੁਰਸੀ ਡਾ ਦੇ ਡੈਡੀ ਜੀ ਨੂੰ, ਨਾਲ ਹੀ ਰੋਟੀ ਖਾ ਲੈਣ ਗਰਮ ਗਰਮ।
ਪਸੰਦ ਆ ਤੁਹਾਨੂੰ ਆਲੂਆਂ ਵਾਲੇ ਪਰੌਂਠੇ?
ਆਲੂ ਵਾਲੇ ਪਰੌਂਠੇ ਬਹੁਤ ਪਸੰਦ ਲੱਗਦੇ ਮੈਨੂੰ, ਪਕੌੜਿਆਂ ਨਾਲੋਂ ਵਧੀਆ ਲੱਗਦੇ ਆ।
ਹਾਂਜੀ, ਚਲੋ ਵਧੀਆ। ਅੱਜ ਫਿਰ ਤੁਹਾਡੀ ਫਰਮਾਇਸ਼ ਤੇ ਬਣਦੇ ਆ ਆਲੂਆਂ ਵਾਲੇ ਪਰੌਂਠੇ।
ਚਲੋ ਖਾ ਲੈਂਦੇ ਆ, ਬਣਦੇ ਆ।
ਅਚਾਰ ਵੀ ਰੱਖਾਂ ਡੈਡੀ ਜੀ?
ਮੈਂ ਰੱਖ ਦੋ ਥੋੜਾ ਜਿਹਾ, ਬਹੁਤ ਆ।
ਵੀਡੀਓ ਵਾਲੀ ਕਿਸੇ ਨੂੰ ਵੀ ਨਹੀਂ ਗੱਲ ਆਉਂਦੀ।
ਸਮਾਂ ਵੀਡੀਓ ਬਣਾਉਣ ਤਾਂ ਆਉਂਦਾ ਹੀ ਤੁਸੀਂ, ਪਰ ਉਹਨਾਂ ਮੇਰੀ ਰੀਝ ਪੂਰੀ ਹੋ ਜਾਂਦੀ ਆ।
ਮੈਂ ਤਾਂ
ਆਲੂਆਂ ਵਾਲੇ ਪਰੌਂਠੇ ਮੈਨੂੰ ਇੰਨੇ ਸਵਾਦ ਲੱਗਦੇ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਮੈਂ ਤਾਂ
ਮੱਖਣੀ ਨਾਲ ਹੋਵੇ, ਦਹੀਂ ਨਾਲ ਹੋਵੇ, ਅਚਾਰ ਨਾਲ ਹੋਵੇ, ਬਹੁਤੇ ਸਵਾਦ ਲੱਗਦੇ ਆ।
ਮਿਰਚ ਜ਼ਿਆਦਾ ਤਾਂ ਨਹੀਂ ਹੋ ਗਈ?
ਹੂੰ, ਬਹੁਤ ਸਵਾਦ।
ਮਿਰਚ ਮੈਂ ਅੱਜ ਕੱਟ ਕੇ ਪਾਈ ਸੀ।
ਮੈਂ ਕਿਹਾ ਲੂਣ ਮਸਾਲਾ ਮਿਰਚ ਸਭ ਸਹੀ ਆ।
ਮਾਨ ਤਾਂ ਅੱਗੇ ਮੈਨੂੰ ਕਹਿਣ ਡਈ ਸੀਗੀ ਕਿ ਨਾਨੂ ਨੂੰ ਮੌਜਾਂ ਲੱਗੀਆਂ ਵਾ, ਜਦੋਂ ਵੀ ਆਉਂਦੇ ਆ ਤੁਹਾਡੇ ਕੋਲ ਪਰੌਂਠੇ ਬਣਾ ਕੇ ਖਾਂਦੇ ਜ਼ਰੂਰ।
ਹਾਂ, ਮੈਂ ਕਿਹਾ ਆਨੰਦ ਵੱਜ ਜਾਂਦੇ ਆ। ਤਾਂ ਇਹ ਨਾਲੇ ਹੁੰਦੀ ਤਾਂ ਥੋੜੀ ਜਿਹੀ ਖੇਚਲ ਆ ਇਹਨਾਂ ਦੀ ਪਕਾਉਣ ਦੀ, ਪਰ ਉਹਦਾ ਸਵਾਦ ਬਹੁਤ ਬਣਦੇ ਆ।
ਉਹੀ ਨਾ, ਟਾਈਮ ਥੋੜਾ ਜਿਹਾ ਚਾਹੀਦਾ। ਮੰਮੀ ਹੈ ਇਕੱਲੇ ਆ ਨਾ, ਤੇ ਉਹ ਵਿਚਾਰੇ ਹੋਰ ਕੰਮ ਹੀ ਨਹੀਂ ਨਿਬੜਦੇ।
ਉਹਨਾਂ ਨੂੰ ਫਿਰ ਟਾਈਮ ਹੀ ਨਹੀਂ ਲੱਗਦਾ ਵਿਚਾਰੀ ਦਾ।
ਕੱਲ ਲਾ ਲਈਏ ਇੱਕ ਵਾਰ, ਠੀਕ ਆ। ਤੇਲ ਓਦਾਂ ਮੈਂ ਸਰੋਂ ਦਾ ਹੀ ਲਾਇਆ ਵਾ।
ਗੋਲੀ ਖਾ ਲਾਂਗੇ ਇੱਕ।
ਹੁਣ ਇੰਨੀ ਰੀਝ ਨਾਲ ਲਾਏ ਆ ਤੇ ਪਰੌਂਠੇ ਤੇ ਖਾਣੇ ਪੈਣੇ ਆ।
ਹਾਂ,
ਕਹਿੰਦਾ ਇਹ ਗੱਲ ਹੈਗੀ ਆ, ਪ੍ਰੋਗਰਾਮ ਕੋਈ ਵੀ ਹੋਵੇ ਨਾ, ਕਹਿਣਾ ਪ੍ਰੋਗਰਾਮ ਆਪਣੇ ਪਕੌੜੇ ਪਕਾੜੇ ਖਾ ਲਓ, ਕੋਈ ਨਹੀਂ ਬਾਅਦ ਚ ਗੈਸ ਹੋ।
ਆਪੇ ਗੋਲੀ ਨਾਲ ਸਹੀ ਹੋ ਜਾਣਾ ਵਾ।
ਹੈ ਤਾਂ ਸਹੀ ਆ, ਚਲੋ ਕਿਤੇ ਕਿਤਾਈ ਨਾਲੇ ਗੋਲੀ ਦਾ ਕੋਈ ਨਹੀਂ।
ਹਾਂ, ਇਹ ਡੇਲੀ ਗੋਲੀ ਮਾੜੀ ਆ, ਐਦਾਂ ਖਾਧੀ ਜਾਵੇ ਨਾ ਤਲੀ ਚੀਜ਼ ਵੇਲੇ ਵੇਲੇ ਖਾਧੀ ਜਾਵੇ ਤਾਂ ਫੇਰ ਨਹੀਂ ਕੋਈ ਗੱਲ।
ਹਾਂਜੀ।
ਪਰ ਹੁਣ ਤੁਸੀਂ ਤੇ ਹਰ ਸ਼ਨੀਵਾਰ ਹੀ ਖਾਣ ਲੱਗ ਪਏ ਪਰੌਂਠੇ। ਚਲੋ ਕੋਈ ਨਹੀਂ, ਖਾਣਾ ਤੇ ਮਗਰ ਅਦਰਕ ਵਾਲੀ ਚਾਹ ਬਣਾ ਕੇ ਪਿਆ।
ਡੈਡੀ ਨੂੰ ਤੇ ਪਰੌਂਠੇ ਖਵਾ ਤੇ ਡੈਡੀ ਨੇ ਖਾ ਕੇ ਪੀ ਕੇ ਸੌਂ ਜਾਣਾ।
ਉਹ ਵੀ ਚੈਨਲ ਵਾਲੇ, ਅਸੀਂ ਕੇ ਬ੍ਰਦਰ ਵਾਲੇ ਚੈਨਲ ਵਾਲੇ ਸਾਡੀਆਂ ਵੀਡੀਓ ਵੀ ਡਿੱਕਣ ਡੇ ਆ। ਵੀ ਆ ਗਏ ਆ। ਮੰਮੀ ਜੀ, ਤੁਸੀਂ ਨਹੀਂ ਛਕਣਾ ਪਰਾਠਾ?
ਛਕ ਲਾਂਗੇ ਅਸੀਂ।
ਇਹ ਮੰਮੀ ਨੂੰ ਪਕਾਉਣੇ ਔਖੇ ਆ, ਜਦੋਂ ਬਣੇ ਹੋਣ ਉਦੋਂ ਕਹਿ ਦਿੰਦੀ ਮੈਨੂੰ ਸ਼ੌਂਕ ਗਿੱਟੇ ਦਓ।
ਤਾਈ ਜੀ, ਸਾਰਿਆਂ ਨੂੰ ਰੋਟੀ ਖਵਾਤੀ ਆ ਤੇ ਮੇਰੀ ਵਾਟੀ ਕਦੋਂ ਆਉਣੀ ਆ?
ਪੁੱਤ ਤੁਸੀਂ ਵੀ ਛਕੋ, ਤੁਸੀਂ ਖਾ ਲਓ, ਮਾਨਤ ਬਾਅਦ ਚ ਖਾ ਲੂਗੀ, ਮਾਨਤ ਨੂੰ ਬਾਅਦ ਚ ਖਾ ਦਿੰਦੇ ਆ।
ਛਕਾਓ ਛਕਾਓ, ਚਲੋ।
ਗਰਮ ਖਾਣਾ ਪਰੌਂਠਾ ਕਿ ਥੋੜਾ ਠੰਡਾ ਖਾਣਾ ਵਾ?
ਅਹ ਕਰੋ ਗਰਮ ਖਾਣੇ।
ਉਹ ਜ਼ਿਆਦਾ ਗਰਮ ਨਹੀਂ ਖਾਧਾ ਜਾਣਾ, ਆਹ ਰੱਖ ਲੈ, ਚਲੋ ਲੈ ਮੱਖਣੀ ਪਾ ਦਾ।
ਅਰੇ ਬਹੁਤ ਜ਼ਿਆਦਾ ਸਵਾਦ ਹੈ।
ਸਵਾਦ ਤੇ ਪੁੱਤ ਆਉਣਾ ਹੀ ਆ, ਜਿਹੜੇ ਹਿਸਾਬ ਨਾਲ ਕੁਰਸੀ ਤੇ ਬਹਿ ਕੇ ਨਜ਼ਾਰੇ ਨਾਲ ਹੈ ਗਰਮ ਗਰਮ ਪਰੌਂਠੇ ਤੂੰ ਖਾਣ ਡਿਆ ਦੇਸੀ ਘਿਓ ਨਾਲ।
ਆਹਾ,
ਵੈਸੇ ਮੈਨੂੰ ਨੀ ਗਾ ਸਵਾਦ ਆਉਂਦਾ,
ਕਿਉਂ?
ਹਰ ਨੂੰ ਵੀ ਪੁੱਛ ਲਓ।
ਮੈਨੂੰ ਸਵਾਦ ਤਾਂ ਨਹੀਂ ਆਉਂਦਾ ਕਿਉਂਕਿ ਬਣਾ ਬਣਾ ਕੇ ਮਨ ਜਿਹੜਾ ਨਾ ਉਦਾਂ ਹੀ ਭਰ ਜਾਂਦਾ ਵਾ।
ਬਣਾਉਣ ਵਾਲੇ ਦਾ ਦੀਦੀ ਸਹੀ ਗੱਲ ਆ, ਮੱਚ ਮਰ ਜਾਂਦਾ।
ਜਦੋਂ ਏਦਾਂ ਬਣਾ ਕੇ ਹੁਣ ਮੈਂ ਰੱਖ ਦੇਣੇ, ਮੈਨੂੰ ਤੁਸੀਂ ਫੜਾਓਗੇ ਤੇ ਫਿਰ ਮੈਂ ਖਾਣੀ, ਫੇਰ ਸਵਾਦ ਆਉਣਾ ਮੈਨੂੰ।
ਫਿਰ ਮੈਂ ਫੜਾਉਂਗੀ ਤੁਹਾਨੂੰ, ਤੁਹਾਨੂੰ ਮੈਂ ਫੜਾਉਂਗੀ ਬਣਾ ਕੇ।
ਹੂੰ
ਤੁਸੀਂ ਪਹਿਲਾਂ ਸਾਰਿਆਂ ਨੂੰ ਮਿਲ ਜਾਂਦੇ।
ਉਹ ਤੇ ਸਾਰੇ ਰੱਜ ਗਏ।
ਹਰਗੁਣ, ਤੁਸੀਂ ਵੀ ਖਾ ਲਓ ਬੇਟਾ, ਤੁਸੀਂ ਵੀ ਖਾ ਲਓ।
ਆ ਲੈ ਖਾ।
ਇਹਦੀ ਮੰਮਾ
ਦੱਸ ਕਿੱਦਾਂ ਦਾ ਲੱਗਾ? ਓਏ ਹਰਗੁਣ, ਪਰੌਂਠਾ ਨਹੀਂ ਖਾਣਾ? ਨਹੀਂ ਖਾਣਾ ਫਿਰ? ਚਲੋ ਚੰਗਾ ਗਾਇਸ, ਪਰੌਂਠੇ ਤੁਹਾਨੂੰ ਬਣਾ ਕੇ ਦਿਖਾਤੇ, ਹੁਣ ਘਰੇ ਤੁਸੀਂ ਵੀ ਬਣਾ ਕੇ ਟਰਾਈ ਕਰੋ ਤੇ ਦੱਸਿਓ ਕਿੱਦਾਂ ਦੇ ਬਣਦੇ ਆ। ਸਾਨੂੰ ਇੰਨਾ ਵਧੀਆ ਲੱਗਾ ਨਾ ਇਹ ਪਰੌਂਠਾ, ਤੁਸੀਂ ਵੀ ਆਹ ਰੈਸਿਪੀ ਘਰੇ ਟਰਾਈ ਕਰਕੇ ਵੇਖਿਓ, ਇੰਨੀ ਵਧੀਆ ਲੱਗਦੀ ਆ ਨਾ ਕੋਈ ਹਿਸਾਬ ਨਹੀਂ, ਖਾਣ ਦਾ ਮਜ਼ਾ ਹੀ ਆ ਗਿਆ ਇੱਕਦਮ ਹੀ।
ਬਣਾਉਂਦੇ ਪੁੱਤ ਸਾਰੇ ਆ ਹੈਂ।
ਬਣਾਉਂਦੇ ਸਾਰੇ ਆ, ਪਰ ਜਿਹੜਾ ਇਦਾਂ ਬਹਿ ਕੇ ਲੋਹ ਦੇ ਉੱਤੇ ਐ ਪਰੌਂਠੇ ਬਣਾਉਣੇ ਨਾ, ਇਹ ਸਵਾਦ ਵੱਖਰਾ।
ਹਾਂ ਇਹ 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 ਮੈਂ ਸਹੀ ਗੱਲ ਆ, ਇਹ ਮਜ਼ਾ ਜਿਹੜਾ ਵੱਖਰਾ ਹੀ ਆ।
ਹਾਂਜੀ, ਚਲੋ ਠੀਕ ਆ, ਫਿਰ ਅਸੀਂ ਮਿਲਦੇ ਆ ਅਗਲੀ ਵੀਡੀਓ ਵਿੱਚ, ਆਪਾਂ ਇੱਕ ਹੋਰ ਚੀਜ਼ ਬਣਾਵਾਂਗੇ, ਉਹ ਵੀ ਬਹੁਤ ਟੇਸਟੀ ਬਣਾਵਾਂਗੇ, ਇਹ ਤੋਂ ਵੀ ਵਧੀਆ ਬਣਾਵਾਂਗੇ। ਮੈਨੂੰ ਉਦਾਂ ਨਾ ਆਹ ਜਿੱਦਾਂ ਜਿੱਦਾਂ ਆਪਾਂ ਪਰੌਂਠੇ ਬਣਾਉਂਦੇ ਆ, ਉਹਦੇ ਵਿੱਚ ਜਿਹੜੇ ਆਪਾਂ ਆਲੂ ਪਾਉਂਦੇ ਆ, ਜਿਹੜੇ ਵਿੱਚ ਆਪਾਂ ਧਨੀਆ ਪਾਉਂਦੇ, ਮਿਰਚਾਂ ਪਾਉਂਦੇ ਆ, ਹਨਾ, ਉਹਨੂੰ ਦਹੀਂ 'ਚ ਪਾ ਕੇ ਖਾਈਏ ਨਾ, ਹੋਰ ਜ਼ਿਆਦਾ ਸਵਾਦ ਹੁੰਦਾ ਉਹਨਾਂ। ਤੁਸੀਂ ਸਾਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਛੋਟਾ ਜਿਹਾ, ਤੁਸੀਂ ਵੀਡੀਓ ਕਹਿ ਲਓ, ਵਲੋਗ ਕਹਿਣਾ, ਜੋ ਮਰਜ਼ੀ ਕਹਿ ਲਓ। ਇਹ ਚੈਨਲ ਦਾ ਨਾਮ ਆ ਸਿਮਰਨ ਚਾਹਲ। ਵੱਧ ਤੋਂ ਵੱਧ ਸਪੋਰਟ ਕਰਿਓ ਇਹਨੂੰ, ਸਬਸਕ੍ਰਾਈਬ ਤੇ ਲਾਈਕ ਸ਼ੇਅਰ ਤੁਸੀਂ ਜੋ ਕਰ ਸਕਦੇ ਹੋ ਉਹ ਕਰਿਓ, ਠੀਕ ਆ? ਚਲੋ ਮਿਲਦੇ ਆ ਅਗਲੀ ਵੀਡੀਓ 'ਚ। ਚਲੋ ਓਕੇ ਬਾਏ।